ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ। ਬਸ ਹੁਕਮ ਨੂੰ ਬੁੱਝਣ ਦੀ ਗੱਲ ਹੈ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਏ। ਆਪਾਂ ਸਾਰੀ ਹੁਕਮ ਦੀ ਵਿਚਾਰ ਜਿਹੜੀ ਹੈ ਉਹ ਪਿੱਛੇ ਕਰ ਰਹੇ ਹਾਂ। ਹੁਕਮ ਕੀ ਹੈ, ਕਿਵੇਂ ਲਾਗੂ ਹੁੰਦਾ, ਕਿਵੇਂ ਸਾਰੀ ਕੌਮ, ਸਾਰੀ ਦੁਨੀਆ, ਸਾਰੀ ਕਾਇਨਾਤ ਅਕਾਲ ਪੁਰਖ ਦੇ ਹੁਕਮ ਵਿੱਚ ਚੱਲ ਰਹੀ ਹੈ, ਹੁਕਮ ਕਿਵੇਂ ਲਾਗੂ ਕੀਤਾ ਜਾਂਦਾ, ਉਹ ਸਾਰੀ ਵਿਚਾਰ ਆਪਾਂ ਬੜੇ ਵਿਸਥਾਰ ਦੇ ਨਾਲ ਪਿੱਛੇ ਸਮਝ ਆਏ ਹਾਂ। ਗੁਰਦੇਵ ਪਾਤਸ਼ਾਹ ਜੀ ਕਹਿੰਦੇ ਲੋੜ ਹੈ ਆਪਣੇ ਅੰਦਰ ਬਣੀ ਹੋਈ ਕੂੜ ਦੀ ਕੰਧ ਨੂੰ ਢਾਉਣ ਦੀ। ਸਚਿਆਰਾ ਬਣ, ਜੇ ਸਚਿਆਰਾ ਬਣੇਗਾ ਫੇਰ ਹੀ ਨਿਆਰਾ ਬਣੇਗਾ। ਆਮ ਤੌਰ ਤੇ ਕਈ ਵਾਰ ਸਵਾਲ ਕੀਤਾ ਜਾਂਦਾ ਹੈ, ਜੇ ਕਿਸੇ ਨੂੰ ਕਹੀਏ ਭਾਈ ਇਮਾਨਦਾਰੀ ਨਾਲ ਕੰਮ ਕਰ, ਉਹ ਕਹਿੰਦਾ ਸਾਰੀ ਦੁਨੀਆ ਤਾਂ ਬੇਈਮਾਨੀ ਨਾਲ ਕੰਮ ਕਰਦੀ ਹੈ, ਹਰ ਬੰਦਾ ਬੇਈਮਾਨੀ ਕਰ ਰਿਹਾ, ਮੈਂ ਇਕੱਲਾ ਇਮਾਨਦਾਰੀ ਨਾਲ ਕੀ ਕਰਾਂਗਾ। ਬੜੇ ਕਮਾਲ ਦੀ ਗੱਲ ਹੈ। ਪਰ ਭਾਗਾਂ ਵਾਲਿਓ, ਥੋੜਾ ਜਿਹਾ ਸੋਚੋ, ਥੋੜਾ ਜਿਹਾ ਦਿਮਾਗ ਤੇ ਜ਼ੋਰ ਪਾਓ। ਜੇ ਸਾਰੀ ਦੁਨੀਆ ਬੇਈਮਾਨੀ ਨਾਲ ਕੰਮ ਕਰ ਰਹੀ ਹੈ, ਇਤਿਹਾਸ ਦੇ ਪੰਨਿਆਂ ਤੇ ਜੇ ਇੱਕ ਇਮਾਨਦਾਰੀ ਤੂੰ ਦਿਖਾ ਜਾਏਗਾ, ਦੁਨੀਆ ਇਮਾਨਦਾਰੀ ਕਰਕੇ ਤੈਨੂੰ ਚੇਤੇ ਕਰੇਗੀ। ਤੂੰ ਤਾਂ ਬਣ ਨਿਆਰਾ। ਸਾਰੀ ਦੁਨੀਆ ਦੇ ਵਿੱਚ ਜੇ ਬੇਈਮਾਨ ਹੈ, ਨਿਆਰਾ ਬਣ। ਮੁੱਲ ਉਹਨਾਂ ਦਾ ਪੈਂਦਾ ਜਿਹੜੇ ਦੁਨੀਆ ਦੇ ਨਾਲੋਂ ਵਿਲੱਖਣ ਤੇ ਸਹੀ ਰਾਹ ਤੇ ਚੱਲਦੇ ਨੇ। ਭੇਡਾਂ ਬੱਕਰੀਆਂ ਵਾਲੀ ਜ਼ਿੰਦਗੀ ਤੇ ਹਰ ਬੰਦਾ ਜੀਵ ਜਾਂਦਾ, ਭੇਡਾਂ ਵਾਂਗੂ ਤੇ ਲਾਈ ਲੱਗ ਹਰ ਬੰਦਾ। ਗੁਰਦੇਵ ਪਾਤਸ਼ਾਹ ਜੀ ਕਹਿੰਦੇ ਕੂੜ ਦੀ ਕੰਧ ਤੋੜ ਦੇ। ਕਿਵ ਸਚਿਆਰਾ ਹੋਈਏ, ਕਿਵ ਕੂੜੇ ਟੁੱਟੇ ਪਾਲ, ਹੁਕਮ ਰਜ਼ਾਈ ਚੱਲਣਾ। ਹੁਕਮ ਤੇ ਰਜ਼ਾ, ਉਹਦੀ ਰਜ਼ਾ ਦੇ ਵਿੱਚ ਚੱਲ। ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ, ਉਹਦੀ ਰਜ਼ਾ 'ਚ ਚੱਲ। ਭਾਗਾਂ ਵਾਲਿਓ, ਸਿੱਖ ਧਰਮ ਦੇ ਅੰਦਰ ਜਦੋਂ ਹੁਕਮ ਦੀ ਗੱਲ ਆਉਂਦੀ ਹੈ ਤੇ ਆਮ ਤੌਰ ਤੇ ਹੁਕਮ ਤੇ ਹੁਕਮਨਾਮਾ ਲਫ਼ਜ਼ ਸਿੱਖ ਪੰਥ ਦੇ ਅੰਦਰ ਲਗਭਗ ਦੋ ਤਿੰਨ ਪ੍ਰਕਾਰ ਦੇ ਨਾਲ ਵਰਤਿਆ ਜਾਂਦਾ ਹੈ। ਪਹਿਲੇ ਨੰਬਰ ਤੇ ਅਸੀਂ ਹੁਕਮ ਲੈਂਦੇ ਹਾਂ ਗੁਰੂ ਗ੍ਰੰਥ ਸਾਹਿਬ ਦਾ, ਸਾਰਿਆਂ ਨੂੰ ਪਤਾ ਹੈ, ਬੱਚੇ ਬੱਚੇ ਨੂੰ ਪਤਾ ਹੈ, ਹੁਕਮ ਲਿਆ ਜਾਂਦਾ ਹੈ ਅਰਦਾਸ ਤੋਂ ਬਾਅਦ। ਪਰ ਉਹਦੀ ਮਰਿਆਦਾ ਕੀ ਹੈ, ਕਿਵੇਂ ਲਿਆ ਜਾਣਾ। ਸਿੱਖ ਕੌਮ ਦੇ ਅੰਦਰ ਸਿੱਖੀ ਦੀ ਮਰਿਆਦਾ ਨੂੰ ਦੁਫਾੜ ਕੀਤਾ ਤੇ ਦੁਫਾੜ ਕਰਕੇ ਸਿੱਖੀ ਨੂੰ ਅੱਜ ਕਮਜ਼ੋਰ ਕਰਨ ਦਾ ਬਹੁਤ ਕੋਝਾ ਤੇ ਭੱਦੀ ਹਰਕਤ ਕੀਤੀ ਜਾਂਦੀ ਹੈ। ਮੈਂ ਕਹਿੰਦਾ ਸਿੱਖ ਕੌਮ ਨੂੰ ਇਸ ਤੋਂ ਸੁਚੇਤ ਹੋਣ ਦੀ ਲੋੜ ਹੈ, ਆਪ ਪੜ੍ਹਨ ਦੀ ਲੋੜ ਹੈ। ਦੂਜੇ ਨੰਬਰ ਤੇ ਹੁਕਮਨਾਮੇ ਜਿਹੜੇ ਨੇ ਦਸ ਗੁਰੂ ਸਾਹਿਬਾਨਾਂ ਦੇ ਵਿੱਚੋਂ ਕਈ ਗੁਰੂਆਂ ਨੇ ਸਿੱਖ ਪੰਥ ਦੇ ਨਾਮ ਹੁਕਮਨਾਮੇ ਭੇਜੇ। ਹੁਕਮ ਦਾ ਮੀਨਿੰਗ ਸੀ ਚਿੱਠੀ, ਰੁੱਕਾ ਲਿਖ ਦੇਣਾ। ਉਸ ਰੁੱਕੇ ਦੇ ਉੱਪਰ ਕਿਸੇ ਕਾਬਲ ਦੀ ਸੰਗਤ ਦੇ ਪ੍ਰਤੀ ਜਾਂ ਕੋਈ ਹੋਰ ਸੰਗਤ ਹੋਵੇ ਉਹਦੇ ਪ੍ਰਤੀ ਰੁੱਕਾ ਲਿਖ ਕੇ ਭੇਜਣਾ ਕਿ ਆਹ ਸੰਗਤ ਨੂੰ ਆਹ ਕਰਨ ਦੀ ਲੋੜ ਹੈ। ਮਸੰਦਾਂ ਦੇ ਨਾਂ ਹੁਕਮਨਾਮੇ ਭੇਜਣੇ। ਇਸ ਤਰ੍ਹਾਂ ਇਤਿਹਾਸ ਦੇ ਵਿੱਚੋਂ ਹੁਕਮਨਾਮੇ ਜਿਹੜੇ ਉਹ ਮਿਲਦੇ ਨੇ। ਤੀਜੇ ਨੰਬਰ ਤੇ ਅੱਜ ਜਿਹੜਾ ਲਫ਼ਜ਼ ਪ੍ਰਚਲਿਤ ਹੋ ਗਿਆ ਕਿ ਅਕਾਲ ਤਖਤ ਸਾਹਿਬ ਤੋਂ ਜਦੋਂ ਜਥੇਦਾਰ ਕੋਈ ਸੰਦੇਸ਼ ਦਿੰਦਾ ਹੈ, ਉੱਥੋਂ ਦਾ ਹੈੱਡ ਗ੍ਰੰਥੀ ਸੰਦੇਸ਼ ਦਿੰਦਾ ਹੈ, ਉਹਨੂੰ ਵੀ ਹੁਕਮਨਾਮਾ ਕਿਹਾ ਜਾਂਦਾ ਹੈ। ਹੁਣ ਇਹਦੇ ਇਹਨਾਂ ਵਿੱਚ ਕੀ ਫਰਕ ਹੈ ਤੇ ਇਹਨਾਂ ਨੂੰ ਸਹੀ ਤਰੀਕੇ ਦੇ ਨਾਲ ਕਿਵੇਂ ਅਪਣਾਇਆ ਜਾ ਸਕਦਾ, ਇਹਦੇ ਬਾਬਤ ਮੈਂ ਥੋੜ੍ਹੀ ਜਿਹੀ ਵਿਚਾਰ ਕਰਨੀ ਚਾਹਾਂਗਾ। ਸਭ ਤੋਂ ਪਹਿਲਾਂ ਤੇ ਜਿਹੜਾ ਅਸੀਂ ਹੁਕਮ ਲੈਂਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਬਾਣੀ ਦਾ, ਜਦੋਂ ਸਮਾਗਮ ਹੁੰਦਾ ਹੈ ਜਾਂ ਕੋਈ ਅਖੰਡ ਪਾਠ ਹੁੰਦਾ ਹੈ ਜਾਂ ਸਹਿਜ ਪਾਠ ਹੁੰਦਾ ਹੈ ਜਾਂ ਕੋਈ ਉਹ ਉਸੇ ਤਰ੍ਹਾਂ ਲੜੀਵਾਰ ਸਮਾਗਮ ਚੱਲਦਾ ਹੈ ਗੁਰਦੁਆਰੇ ਦੀ ਰੂਟੀਨ ਦੇ ਮੁਤਾਬਕ, ਤਾਂ ਗ੍ਰੰਥੀ ਸਿੰਘ ਜਾਂ ਪਾਠੀ ਸਿੰਘ ਜਾਂ ਆਮ ਸੰਗਤ ਦੇ ਵਿੱਚੋਂ ਕੋਈ ਹੁਕਮ ਲੈਂਦਾ ਹੈ ਤੇ ਸਭ ਤੋਂ ਪਹਿਲਾਂ ਮਰਿਆਦਾ ਕੀ ਹੈ? ਗੁਰੂ ਗ੍ਰੰਥ ਸਾਹਿਬ ਜੀ ਜਦੋਂ ਅਸੀਂ ਹੁਕਮ ਲੈਣ ਬੈਠਦੇ ਹਾਂ ਤੇ ਜੇ ਤੇ ਸ਼ਬਦ ਖੱਬੇ ਪੱਤਰੇ ਤੋਂ ਸ਼ੁਰੂ ਤੋਂ ਸ਼ਬਦ ਸ਼ੁਰੂ ਹੋ ਰਿਹਾ ਉਹ ਹੁਕਮ ਲਿਆ ਜਾਵੇ। ਜੇ ਉਹ ਸ਼ਬਦ ਪਿਛਲੇ ਪਾਸੇ ਤੋਂ ਸ਼ੁਰੂ ਹੋ ਰਿਹਾ ਤੇ ਹੁਕਮ ਜਿਹੜਾ ਉਹ ਪੱਤਰਾ ਪਲਟ ਕੇ ਗੁਰੂ ਗ੍ਰੰਥ ਸਾਹਿਬ ਦਾ ਤਾਂ ਉਹ ਹੁਕਮ ਲਿਆ ਜਾਵੇ। ਜੇ ਸ਼ਲੋਕ ਆਉਣ ਤੇ ਸ਼ਲੋਕ ਪੜ੍ਹ ਕੇ ਤੇ ਨਾਲ ਦੀ ਪੌੜੀ ਦੇ ਉੱਪਰ ਭੋਗ ਪਾਇਆ ਜਾਵੇ। ਇਹ ਸਿੱਖ ਰਹਿਤ ਮਰਿਆਦਾ ਦਾ ਜ਼ਿਕਰ ਹੈ। ਪਰ ਆਮ ਤੌਰ ਤੇ ਮੈਂ ਵੇਖਿਆ, ਕਈ ਪਾਠੀਆਂ ਨੂੰ ਵੇਖਿਆ, ਕਈ ਗ੍ਰੰਥੀਆਂ ਨੂੰ ਵੇਖਿਆ। ਜੇ ਕੋਈ ਗ੍ਰੰਥੀ ਵੀਰ, ਪਾਠੀ ਵੀਰ ਮੇਰੀ ਆਵਾਜ਼ ਨੂੰ ਸੁਣ ਰਿਹਾ ਹੋਵੇ ਤੇ ਜ਼ਰੂਰ ਇੱਕ ਵਾਰੀ ਧਿਆਨ ਦੇਣਾ ਮੇਰਾ ਭਰਾਵਾ, ਜੇ ਗੁਰੂ ਦਾ ਦਿੱਤਾ ਹੋਇਆ ਖਾ ਰਹੇ ਹਾਂ ਤੇ ਗੁਰੂ ਦੀ ਅਸੀਂ ਚਾਕਰੀ ਕਰਨੀ ਹੈ, ਕਿਸੇ ਬੰਦੇ ਦੀ ਚਾਕਰੀ ਨਹੀਂ ਕਰਨੀ, ਕਿਸੇ ਪਰਿਵਾਰ ਦੀ ਚਾਕਰੀ ਨਹੀਂ ਕਰਨੀ, ਗੁਰੂ ਦੀ ਚਾਕਰੀ ਕਰੀਏ ਤਾਂ ਕਿ ਇਤਿਹਾਸ ਦੇ ਪੰਨਿਆਂ ਦੇ ਉੱਪਰ ਸਾਡਾ ਨਾਮ ਗਦਾਰਾਂ ਦੀਆਂ ਲਿਸਟਾਂ ਵਿੱਚ ਨਾ ਆਵੇ। ਆਮ ਤੌਰ ਤੇ ਕੀ ਹੁੰਦਾ, ਜਦੋਂ ਅਖੰਡ ਪਾਠ ਕਿਸੇ ਮਰਗ ਵਾਲੇ ਦੇ ਘਰ ਵਿੱਚ ਰੱਖਿਆ ਜਾਂਦਾ ਜਿੱਥੇ ਮੌਤ ਹੋਈ ਹੁੰਦੀ ਹੈ, ਤੇ ਆਮ ਤੌਰ ਤੇ ਕਿਹਾ ਜਾਂਦਾ ਜੇ ਗੁਰੂ ਅਰਜਨ ਸਾਹਿਬ ਦਾ ਹੁਕਮਨਾਮਾ ਆਇਆ ਹੈ ਨਾ ਤੇ ਆਪ ਤੁਸੀਂ ਹੁਕਮਨਾਮਾ ਕੱਢ ਲਓ। ਗੁਰੂ ਤੇਗ ਬਹਾਦਰ ਸਾਹਿਬ ਦਾ ਹੁਕਮਨਾਮਾ ਖਾਸ ਤੌਰ ਤੇ ਲਿਆ ਜਾਂਦਾ ਹੈ। ਜੇ ਕਿਸੇ ਖੁਸ਼ੀ ਵਾਲੇ ਦੇ ਘਰ ਤੇ ਆਮ ਤੌਰ ਤੇ ਜਦੋਂ ਗ੍ਰੰਥੀ ਬਹਿੰਦਾ ਤੇ ਗੁਰੂ ਗ੍ਰੰਥ ਸਾਹਿਬ ਦਾ ਉੱਪਰੋਂ ਰੁਮਾਲਾ ਚੁੱਕਦਾ ਤੇ ਰੁਮਾਲਾ ਚੁੱਕਦਿਆਂ ਸਾਰ ਕੀ ਦੇਖਦਾ? ਗੁਰੂ ਅਰਜਨ ਸਾਹਿਬ ਦਾ ਹੁਕਮਨਾਮਾ, ਗੁਰੂ ਨਾਨਕ ਸਾਹਿਬ ਦਾ ਹੁਕਮਨਾਮਾ, ਗੁਰੂ ਅਮਰਦਾਸ ਦਾ ਹੁਕਮਨਾਮਾ ਆ ਗਿਆ।
ਕਮਾਲ ਦੀ ਗੱਲ ਵੇਖੋ, ਫਿਰ ਸਹੀ ਹੈ ਜੇ ਗੁਰੂ ਅਮਰਦਾਸ ਦਾ ਹੁਕਮਨਾਮਾ ਆਉਂਦਾ, ਗੁਰੂ ਨਾਨਕ ਸਾਹਿਬ ਦਾ ਆਉਂਦਾ, ਖੁਸ਼ੀ ਵਾਲੇ ਦੇ ਘਰ ਗੁਰੂ ਅਰਜਨ ਸਾਹਿਬ ਦਾ ਆਵੇ ਤਾਂ ਵੀ ਸਹੀ ਹੈ। ਪਰ ਕਮਾਲ ਦੀ ਗੱਲ ਵੇਖੋ, ਜੇ ਗੁਰੂ ਤੇਗ ਬਹਾਦਰ ਸਾਹਿਬ ਦਾ ਹੁਕਮਨਾਮਾ ਆ ਗਿਆ, ਮਹਲਾ ਨੌਵਾਂ ਆ ਗਿਆ, ਤੇ ਗ੍ਰੰਥੀ ਸਿੰਘ ਉਸੇ ਵੇਲੇ ਹੁਕਮਨਾਮਾ ਬਦਲ ਲਏਗਾ। ਜਾਂ ਤੇ ਗੁਰੂ ਅਰਜਨ ਸਾਹਿਬ ਦਾ ਹੁਕਮਨਾਮਾ ਪੜ੍ਹੇਗਾ ਸ਼ਬਦ, ਜਾਂ ਗੁਰੂ ਨਾਨਕ ਸਾਹਿਬ ਦਾ। ਕੀ ਅਧਿਕਾਰ ਹੈ ਗ੍ਰੰਥੀ ਨੂੰ? ਫਿਰ ਤੇ ਗੁਰੂ ਦਾ ਹੁਕਮਨਾਮਾ ਨਹੀਂ ਹੈ, ਫਿਰ ਤੇ ਗ੍ਰੰਥੀ ਦਾ ਆਪਣਾ ਹੁਕਮਨਾਮਾ ਹੈ ਜਿਹੜਾ ਸੁਣਾ ਰਿਹਾ, ਕਿਉਂਕਿ ਉਹਨੇ ਆਪ ਕੱਢਿਆ। ਦੂਜੇ ਨੰਬਰ ਤੇ ਆਮ ਤੌਰ ਤੇ ਮੈਂ ਵੇਖਿਆ ਕਈ ਗੁਰਦੁਆਰਿਆਂ ਦੇ ਵਿੱਚ, ਤੇ ਖਾਸ ਤੌਰ ਤੇ ਮੈਂ ਪ੍ਰਿੰਸੀਪਲ ਸਤਬੀਰ ਸਿੰਘ ਦੀ ਪੁਸਤਕ ਪੜ੍ਹ ਰਿਹਾ ਸੀ ਸੌ ਸਵਾਲ, ਉਹਦੇ ਵਿੱਚ ਹੁਕਮਨਾਮੇ ਦੀ ਜਦੋਂ ਉਹ ਤਰਜਮਾਨੀ ਕਰਦੇ ਨੇ ਤੇ ਬੜੀ ਸੁਚੱਜੇ ਤਰੀਕੇ ਨਾਲ ਸਾਡੇ ਸਾਹਮਣੇ ਵਿਚਾਰਾਂ ਰੱਖਦੇ ਨੇ। ਉਹਨਾਂ ਨੇ ਲਿਖਿਆ ਬੜਾ ਪਿਆਰਾ, ਉਹ ਕਹਿੰਦੇ ਕਈ ਗ੍ਰੰਥੀ ਜਿਹੜੇ ਨੇ ਨਾ ਗੁਰਦੁਆਰਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤੋਂ ਰੁਮਾਲ ਚੁੱਕਦੇ ਨੇ, ਰੁਮਾਲ ਚੁੱਕਦਿਆਂ ਸਾਰ ਕੁਝ ਪੱਤਰੇ ਜਿਹੜੇ ਨੇ ਪੰਨੇ ਗੁਰੂ ਗ੍ਰੰਥ ਸਾਹਿਬ ਦੇ ਅੰਕ, ਉਹ ਸੱਜੇ ਹੱਥ ਨਾਲ ਚੁੱਕਦੇ ਨੇ ਇੱਕ ਪਾਸਿਓਂ, ਫਿਰ ਖੱਬੇ ਨਾਲ ਚੁੱਕਦੇ ਨੇ, ਚੁੱਕ ਕੇ ਜੋੜ ਦਿੰਦੇ ਨੇ ਵਿਚਕਾਰ। ਫਿਰ ਕਹਿੰਦੇ ਉਹਨਾਂ ਦੇ ਵਿਚਕਾਰੋਂ ਉਹਨਾਂ ਦਾ ਅੱਧ ਅੱਧ ਫੇਰ ਕਰ ਦਿੰਦੇ ਨੇ। ਉਹ ਕਹਿੰਦੇ ਇਹ ਰੀਤ ਜਿਹੜੀ ਹੈ ਖਾਸ ਤੌਰ ਤੇ ਮੁਸਲਮਾਨਾਂ ਦੀ ਰੀਤ ਹੈ, ਜਿਹੜੀ ਅੱਜ ਸਿੱਖ ਕੌਮ ਦੇ ਵਿੱਚ ਆ ਚੁੱਕੀ ਹੈ। ਇਹ ਸਿੱਖੀ ਦੀ ਮਰਿਆਦਾ ਨਹੀਂ ਹੈ, ਇਹ ਗੈਰ ਧਰਮਾਂ ਦੀ ਮਰਿਆਦਾ ਹੈ ਜਿਹੜੀ ਅੱਜ ਸਾਡੀ ਕੌਮ ਦੇ ਗ੍ਰੰਥੀ ਪਾਠੀ ਕਰ ਰਹੇ ਨੇ। ਮੇਰੇ ਵੀਰੋ, ਥੋੜਾ ਜਿਹਾ ਧਿਆਨ ਦਿਓ, ਇਹਦੇ ਬਾਬਤ ਜਿਹੜੀ ਵਿਚਾਰ ਹੈ ਥੋੜਾ ਜਿਹਾ ਸਮਝਣ ਦਾ ਯਤਨ ਕਰੋ। ਸਿੱਖ ਰਹਿਤ ਮਰਿਆਦਾ ਜਿਹੜੀ ਅਕਾਲ ਤਖਤ ਸਾਹਿਬ ਤੋਂ ਸਾਡੇ ਪੰਥਕ ਵਿਦਵਾਨਾਂ ਨੇ ਬਣਾਈ ਹੈ, ਦਸ ਬਾਰਾਂ ਸਾਲ ਪੰਦਰਾਂ ਸਾਲ ਦੀ ਘਾਲਣਾ ਦੇ ਨਾਲ ਉਹਨਾਂ ਨੇ ਸਿੱਖ ਰਹਿਤ ਮਰਿਆਦਾ ਲਾਗੂ ਕੀਤੀ ਹੈ। ਉਹਦੇ ਵਿੱਚੋਂ ਇਹਦੇ ਬਾਬਤ ਪੜ੍ਹੋ, ਉਹਨੂੰ ਇੱਕ ਵਾਰੀ ਜ਼ਰੂਰ ਪੜ੍ਹੋ, ਜਿੱਥੇ ਸਾਨੂੰ ਸਿੱਖੀ ਦੀ ਮਰਿਆਦਾ ਦੇ ਸਹੀ ਨੁਕਤੇ ਸਾਡੇ ਸਾਹਮਣੇ ਆਉਣਗੇ, ਉਥੇ ਮਰਿਆਦਾ ਦੇ ਅੰਦਰ ਜਿਹੜੀਆਂ ਤਰੁੱਟੀਆਂ ਆ ਰਹੀਆਂ ਨੇ ਸਾਡੇ ਗੁਰਦੁਆਰਿਆਂ ਦੀ ਮਰਿਆਦਾ ਦੇ ਅੰਦਰ, ਸਾਡੇ ਪਰਿਵਾਰਾਂ ਦੀ ਮਰਿਆਦਾ ਦੇ ਅੰਦਰ, ਉਹਦੇ ਬਾਬਤ ਵੀ ਸਾਨੂੰ ਜਾਣਕਾਰੀ ਮਿਲੇਗੀ। ਸੋ ਦੂਜੇ ਨੰਬਰ ਤੇ ਗੱਲ ਕਰਾਂਗਾ ਮੈਂ ਹੁਕਮਨਾਮੇ ਜਿਹੜੇ ਅੱਜ ਅਕਾਲ ਤਖਤ ਸਾਹਿਬ ਤੋਂ ਲਾਗੂ ਹੁੰਦੇ ਨੇ। ਪਹਿਲੀ ਤਾਂ ਗੱਲ, ਸਿੱਖ ਧਰਮ ਦੇ ਅੰਦਰ ਹੁਕਮਨਾਮਾ ਗੁਰੂ ਦਾ ਹੈ, ਕਿਸੇ ਬੰਦੇ ਦਾ ਜਾਂ ਕਿਸੇ ਆਗੂ ਦਾ ਕੋਈ ਹੁਕਮਨਾਮਾ ਨਹੀਂ ਹੋ ਸਕਦਾ। ਇਹਨੂੰ ਥੋੜਾ ਜਿਹਾ ਧਿਆਨ ਦੇਣ ਦੀ ਲੋੜ ਹੈ। ਵੈਸੇ ਤਾਂ ਅਕਾਲ ਤਖਤ ਸਾਹਿਬ ਦਾ ਮੇਨ ਹੈੱਡ ਗ੍ਰੰਥੀ ਹੈ ਉਹ ਜਿਹੜਾ ਇਹ ਲਾਗੂ ਕਰਦਾ ਹੈ। ਜੇ ਕੋਈ ਵੀ ਉੱਥੇ ਵਿਚਾਰ ਚੱਲਦੀ ਹੈ, ਕੋਈ ਵੀ ਸਿਧਾਂਤ ਚੱਲਦਾ ਹੈ ਉੱਥੇ, ਜਾਂ ਕੋਈ ਸ਼ਿਕਾਇਤ ਜਾਂਦੀ, ਉਹਦੇ ਉੱਪਰ ਵਿਚਾਰ ਕਰਨ ਪੰਜ ਸਿੰਘ ਵਿਚਾਰ ਕਰਦੇ ਨੇ ਤੇ ਵਿਚਾਰ ਕਰਕੇ ਜੋ ਸਹੀ ਹੈ ਉਹ ਕੌਮ ਦੇ ਨਾਲ ਸੰਦੇਸ਼ ਜਾਰੀ ਕਰਦੇ ਨੇ। ਉਹ ਹੁਕਮਨਾਮਾ ਓਨਲੀ ਗੁਰੂ ਗੁਰੂ ਦਾ, ਕਿਸੇ ਬੰਦੇ ਦਾ ਨਹੀਂ ਹੈ। ਹਾਂ, ਉਹਦੀ ਤਰਜਮਾਨੀ ਇੱਕ ਵਿਅਕਤੀ ਜਾਂ ਉੱਥੋਂ ਦਾ ਹੈੱਡ ਗ੍ਰੰਥੀ ਜਾਂ ਉੱਥੋਂ ਦਾ ਕੋਈ ਗ੍ਰੰਥੀ ਜਾਂ ਉੱਥੋਂ ਦਾ ਕੋਈ ਸੇਵਾਦਾਰ ਕਰ ਰਿਹਾ, ਬੋਲ ਕੇ ਸੁਣਾ ਰਿਹਾ, ਪਰ ਹੁਕਮ ਕਿਹਦਾ? ਗੁਰੂ ਦਾ। ਤੇ ਇਹ ਖਾਸ ਤੌਰ ਤੇ ਧਿਆਨ ਉੱਥੇ ਤੋਂ ਹੈੱਡ ਗ੍ਰੰਥੀ ਜਾਂ ਜਥੇਦਾਰਾਂ ਨੂੰ ਵੀ ਰੱਖਣਾ ਚਾਹੀਦਾ ਹੈ ਕਿ ਜਦੋਂ ਵੀ ਉਹ ਕਿਸੇ ਸ਼ਿਕਾਇਤ ਦੇ ਉੱਪਰ ਵਿਚਾਰ ਕਰਨ ਜਾਂ ਕੋਈ ਵੀ ਮਰਿਆਦਾ ਦੇ ਅੰਦਰ ਕਹਾਣ ਹੁੰਦਾ ਹੈ ਜਾਂ ਕੋਈ ਵੀ ਕਿਸੇ ਬਾਬਤ ਵਿਚਾਰ ਹੋਵੇ ਤੇ ਉਹਦੇ ਵਿੱਚ ਗੁਰੂ ਦਾ ਪੱਖ ਪਹਿਲੇ ਨੰਬਰ ਤੇ ਰੱਖਿਆ ਜਾਵੇ। ਆਮ ਤੌਰ ਤੇ ਇਹ ਤੇ ਵਿਚਾਰ ਸਾਡੇ ਵਿੱਚ ਪ੍ਰਬਲ ਹੈ, ਗੁਰੂ ਦਾ ਪੱਖ ਘੱਟ ਰੱਖਿਆ ਜਾਂਦਾ ਹੈ। ਉਦਾਹਰਨ ਦੇ ਤੌਰ ਤੇ ਜਦੋਂ ਵੀ ਕੋਈ ਸ਼ਿਕਾਇਤ ਜਾਂਦੀ ਹੈ ਕਿ ਅੱਜ ਮਰਿਆਦਾ ਦਾ ਘਾਣ ਹੋਇਆ, ਫਲਾਣੇ ਬੰਦੇ ਨੇ ਇੰਜ ਕੀਤਾ, ਤਾਂ ਉੱਥੇ ਪੰਜ ਸਿੰਘ ਬੈਠ ਕੇ ਇਸ ਤਰ੍ਹਾਂ ਵਿਚਾਰ ਕਰਨ ਕਿ ਇਸ ਪ੍ਰਤੀ ਸਿੱਖੀ ਦੀ ਮਰਿਆਦਾ, ਇਸ ਪ੍ਰਤੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਕੀ ਕਹਿੰਦੀ ਹੈ, ਇਸ ਪ੍ਰਤੀ ਸਿੱਖੀ ਦੇ ਪੁਰਾਤਨ ਸਰੋਤ ਕੀ ਕਹਿੰਦੇ ਨੇ, ਉਹਨਾਂ ਨੂੰ ਮੁੱਖ ਰੱਖ ਕੇ ਇਹ ਵਿਚਾਰ ਕਰਕੇ ਫਿਰ ਕੌਮ ਦੇ ਨਾਲ ਸੰਦੇਸ਼ ਜਾਰੀ ਕੀਤਾ ਜਾਵੇ ਤੇ ਉਸ ਸ਼ਿਕਾਇਤ ਦਾ ਹੱਲ ਕੱਢਿਆ ਜਾਵੇ। ਪਰ ਨਹੀਂ, ਆਮ ਤੌਰ ਤੇ ਸਿਆਸੀ ਰੋਟੀਆਂ ਸੇਕਣ ਦੇ ਕਰਕੇ ਗੁਰੂ ਨੂੰ ਪਾਸੇ ਰੱਖ ਦਿੱਤਾ ਜਾਂਦਾ। ਉਹ ਆਪਣੀ ਵਿਚਾਰ ਹੁੰਦੀ, ਆਪਣੀ ਮੀਟਿੰਗ ਹੁੰਦੀ, ਆਪਣੀ ਮੀਟਿੰਗ ਦੇ ਵਿੱਚੋਂ ਹੁਕਮਨਾਮੇ ਕੱਢ ਕੇ ਕੌਮ ਦੇ ਨਾਲ ਸੰਦੇਸ਼ ਜਾਰੀ ਕਰਦੇ ਨੇ। ਭਾਗਾਂ ਵਾਲਿਓ, ਥੋੜਾ ਜਿਹਾ ਜੇ ਕਿਤੇ ਉਹਨਾਂ ਤੱਕ ਵੀ ਗੱਲ ਪਹੁੰਚੇ ਮੇਰੀ ਤੇ ਜ਼ਰੂਰ ਉਹਨਾਂ ਨੂੰ ਕਹਿਣਾ ਕਿ ਗੁਰੂ ਦਾ ਵਾਸਤਾ ਹੈ, ਜੇ ਗੁਰੂ ਦਾ ਹੁਕਮਨਾਮਾ ਕਹਿ ਕੇ ਤੁਸੀਂ ਕੌਮ ਦੇ ਨਾਲ ਸੰਦੇਸ਼ ਜਾਰੀ ਕਰਦੇ ਹੋ ਤੇ ਉਹਦੇ ਵਿੱਚ ਗੁਰੂ ਦੀ ਮਰਿਆਦਾ ਨੂੰ ਵੀ ਮੁੱਖ ਰੱਖੋ, ਉਹਦੇ ਵਿੱਚ ਗੁਰੂ ਦੀ ਮਰਿਆਦਾ ਦਾ ਵੀ ਜ਼ਿਕਰ ਹੋਵੇ। ਪਰ ਨਹੀਂ, ਸਿਆਸੀ ਰੋਟੀਆਂ ਦੇ ਕਾਰਨ, ਰੋਟੀਆਂ ਕਾਰਨ ਪੂਰੇ ਤਾਲ ਵਾਲੀ ਗੱਲ ਹੈ। ਸੋ ਭਾਗਾਂ ਵਾਲੇ ਥੋੜਾ ਜਿਹਾ।